ਗਲਤ ਕੰਮ ਵੀ ਕਰਦੇ ਰਹੇ ਹਾਂ, ਕੁੱਟਮਾਰ ਕਰਨ ਵਾਲੀਆਂ ਗੱਲਾਂ, ਕਿਉਂਕਿ ਨਵੀਂ ਉਮਰ ਚੜ੍ਹਦੀ ਵਰੇਸ ਸੀਗੀ, ਨਹੀਂ ਪਤਾ ਹੁੰਦਾ ਉਦੋਂ ਹਰ ਇਨਸਾਨ ਨੂੰ। ਸਾਡਾ ਵੀ ਨਾਂ ਚੱਲੇ, ਚੜ੍ਹਾਈ ਹੋਵੇ ਸਾਡੀ ਵੀ, ਯਾਰ ਹਾਂ ਲੱਖਾ ਲੱਖਾ ਹੁੰਦੀ ਹੈ ਯਾਰ। ਜਿੰਨਾ ਮਰਜ਼ੀ ਜ਼ੋਰ ਯਤਨ ਕਰ ਲਓ, ਇਹ ਚੋਂ ਨਿਕਲ ਨਹੀਂ ਸਕਦੇ।
ਆ ਮਰਜ਼ੀ ਨਾਲ ਲੀਡਰ ਜੇ ਚੁਣ ਲੈ ਨੀ, ਉੱਥੇ ਵੋਟਾਂ ਵੀ ਨਹੀਂ ਪੈਂਦੀਆਂ।
ਦਲਜੀਤ ਦੋਸਾਂਝ ਗਾਇਕ ਹੈ, ਉਹਦੇ ਨਾਲ ਇੱਕ ਵਾਰੀ ਫੋਨ ਤੇ ਵੀ ਗੱਲ ਹੋਈ ਹੈ। ਮੈਂ ਕਿਹਾ ਤੇਰੇ ਬਾਪ ਦਾਦੇ ਨੇ ਕਦੇ 751 ਨਹੀਂ ਦੇਖੀ ਹੋਣੀ, ਪਰ ਤੂੰ ਗੱਲਾਂ ਕਰਦਾ ਮੈਂ ਬੰਦੇ ਮਾਰ ਦੂੰ, ਮੈਂ ਡੱਬ 'ਚ ਪਿਸਤੌਲ ਰੱਖਦਾ, ਮੈਂ ਆਹ ਕਰਦਾ।
ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ ਨੀ, ਉੱਥੇ ਜੱਟ ਫੈਰ ਕਰਦਾ।
ਦਿਲੀ ਦੁੱਖ ਹੈ, ਹੁਣ ਨਹੀਂ ਰਹੂਗਾ ਵੀ, ਸਾਰੀ ਉਮਰ ਮੇਰੇ ਮਨ ਤੇ ਬੋਝ ਰਹੂ। ਮੈਂ ਇਸ ਦਲਦਲ ਦੇ ਵਿੱਚ ਇੰਨਾ ਧਸਿਆ ਗਿਆ, ਇੰਨਾ ਖੁੱਭ ਗਿਆ ਕਿ ਮੈਨੂੰ ਨਿਕਲਣਾ ਹੁਣ ਐਂ ਲੱਗਦਾ ਵੀ ਬੜਾ ਮੁਸ਼ਕਲ ਹੈ।
ਅਸੀਂ ਤੁਹਾਨੂੰ ਪੰਜਾਬ ਦਾ ਉਹ ਸੱਚ ਦਿਖਾਉਣ ਜਾ ਰਹੇ ਹਾਂ ਜਿਸ ਨਾਲ ਪੰਜਾਬ ਦਾ ਅਕਸ ਵਿਗੜਦਾ ਹੈ। ਪੰਜਾਬ ਦੀ ਜਵਾਨੀ ਨੂੰ ਬਚਾਉਣਾ ਤਾਂ ਤੁਹਾਨੂੰ ਇਹ ਸੱਚ ਸੁਣਨਾ ਪਵੇਗਾ, ਦੇਖਣਾ ਵੀ ਪਵੇਗਾ। ਫੈਸਲਾ ਤੁਸੀਂ ਕਰਨਾ ਪੰਜਾਬ ਨੂੰ ਜੁਰਮ ਦੀ ਇਸ ਦਲਦਲ ਚੋਂ ਬਾਹਰ ਕੱਢਣ ਦਾ, ਜਿਸ 'ਚ ਜਾਣ ਦੇ ਰਾਹ ਤਾਂ ਖੁੱਲੇ ਨੇ ਪਰ ਬਾਹਰ ਆਉਣ ਦੀ ਆਸ ਮੌਤ ਤੇ ਮੁੱਕਦੀ ਹੈ। ਸਾਡੀ ਇਹ ਕੋਸ਼ਿਸ਼ ਪੰਜਾਬ ਦੀ ਅਗਲੀ ਪੀੜ੍ਹੀ ਨੂੰ ਜੁਰਮ ਦੀ ਦੁਨੀਆ ਚੋਂ ਬਾਹਰ ਕੱਢਣ ਦੀ ਹੈ। ਹੁੰਗਾਰਾ ਤੁਸੀਂ ਭਰਨਾ ਹੈ।
ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦਾ ਛੋਟਾ ਜਿਹਾ ਪਿੰਡ ਸਿਧਾਣਾ। ਇਸੇ ਪਿੰਡ ਦਾ ਗੈਂਗਸਟਰ ਲਖਵੀਰ ਸਿੰਘ ਉਰਫ ਲੱਖਾ ਸਿਧਾਣਾ ਜੁਰਮ ਦੀ ਦੁਨੀਆ ਦਾ ਵੱਡਾ ਨਾਮ ਅੱਜ ਆਪਣੇ ਘਰ ਦੀ ਚਾਰ ਦੀਵਾਰੀ 'ਚ ਕੈਦ ਹੋ ਕੇ ਰਹਿ ਗਿਆ। ਲਖਵੀਰ ਦੇ ਗੈਂਗਸਟਰ ਲੱਖਾ ਸਿਧਾਣਾ ਬਣਨ ਦੀ ਸ਼ੁਰੂਆਤ ਉਸ ਵੇਲੇ ਹੋਈ ਜਦੋਂ ਉਹ ਪਿੰਡ ਦੀਆਂ ਬਰੂਹਾਂ 'ਚੋਂ ਬਾਹਰ ਨਿਕਲਿਆ। ਪੇਂਡੂ ਨੌਜਵਾਨ ਹੋਣ ਦੇ ਨਾਲ-ਨਾਲ ਡਬਲ ਐਮਏ ਲਖਵੀਰ ਚੰਗਾ ਕਬੱਡੀ ਖਿਡਾਰੀ ਵੀ ਸੀ, ਪਰ ਜ਼ਿੰਦਗੀ ਨੇ ਅਜਿਹਾ ਮੋੜ ਲਿਆ ਕਿ ਇੱਕ ਵਾਰ ਬੰਦੂਕ ਦੇ ਘੋੜੇ ਤੇ ਉਂਗਲ ਰੱਖਣ ਤੋਂ ਬਾਅਦ ਕਬੱਡੀ ਪਾਉਣਾ ਕਿਵੇਂ ਭੁੱਲਿਆ, ਉਸ ਨੂੰ ਆਪ ਵੀ ਪਤਾ ਨਾ ਲੱਗਿਆ। ਕਤਲ, ਕਤਲ ਦੀ ਕੋਸ਼ਿਸ਼ ਤੇ ਨਜਾਇਜ਼ ਅਸਲੇ ਦੇ ਕਈ ਕੇਸਾਂ 'ਚ ਲੱਖਾ ਸਿਧਾਣਾ ਦਾ ਨਾਂ ਬੋਲਦਾ ਹੈ।
ਰਾਮਪੁਰਾ ਫੂਲ ਦੀ ਕਚਹਿਰੀਆਂ 'ਚ ਗੁਰਬੀਰ ਸਿੰਘ ਗੋਲਡੀ ਨੂੰ ਗੋਲੀ ਮਾਰਨ ਲਈ ਜੇਲ੍ਹ ਜਾਣਾ ਪਿਆ। ਜੇਲ੍ਹ ਦੀ ਡਿਉਢੀ ਤੇ ਲੱਖੇ ਦਾ ਪੈਰ ਪਿਆ ਤੇ ਲੱਖੇ ਸਿਧਾਣੇ ਦੇ ਚਰਚੇ ਮੰਡੀਰ ਦੀ ਜ਼ੁਬਾਨ ਤੇ ਸਨ। ਜੁਰਮ ਦੀ ਦੁਨੀਆ ਦਾ ਬੇਤਾਜ ਬਾਦਸ਼ਾਹ ਬਣਨ ਦੀ ਜਿੱਦ ਲੱਖੇ ਦੀ ਜਾਨ ਤੇ ਕਈ ਵਾਰ ਭਾਰੀ ਪਈ। ਦੋ ਵਾਰ ਜਾਨਲੇਵਾ ਹਮਲਾ ਹੋਇਆ, ਦੋਵੇਂ ਵਾਰ ਮੌਤ ਰੂਹ ਨੂੰ ਮਿਲ ਕੇ ਮੁੜ ਗਈ। ਸਰੀਰ ਦੇ ਕਈ ਪਾਸੇ ਗੋਲੀਆਂ ਨਾਲ ਬਿੰਨੇ ਗਏ। ਜੁਰਮ ਅਤੇ ਸਿਆਸਤ ਦਾ ਗੂੜ੍ਹਾ ਰਿਸ਼ਤਾ ਹੈ। ਲੱਖਾ ਸਿਧਾਣਾ ਕਿਵੇਂ ਇਸ ਤੋਂ ਬਚਿਆ ਰਹਿੰਦਾ? ਪਹਿਲਾਂ ਇੱਕ ਅਕਾਲੀ ਲੀਡਰ ਦਾ ਪਿੱਠੂ ਹੁੰਦਾ ਸੀ, ਫਿਰ ਆਪ ਚੋਣ ਲੜਨ ਲਈ ਉਤਰਿਆ। ਮਨਪ੍ਰੀਤ ਸਿੰਘ ਬਾਦਲ ਦੀ ਪੀਪਲਜ਼ ਪਾਰਟੀ ਆਫ ਪੰਜਾਬ ਤੋਂ 2012 ਚ ਵਿਧਾਨ ਸਭਾ ਦੀ ਚੋਣ ਲੜੀ। ਜਿੱਤਿਆ ਤਾਂ ਨਹੀਂ, ਪਰ 10,000 ਵੋਟਾਂ ਨੇ ਇਹ ਜ਼ਰੂਰ ਸਾਬਤ ਕੀਤਾ ਕਿ ਸਿਆਸਤ ਦਾ ਖੇਡ ਉਸ ਦੇ ਲਈ ਨਵਾਂ ਨਹੀਂ ਸੀ। ਮੰਤਰੀ ਨਾਲ ਯਾਰੀ ਹੁੰਦਿਆਂ ਹੀ ਲੱਖੇ ਨੇ ਪੈਸੇ ਲੈ ਕੇ ਜ਼ਮੀਨਾਂ ਦੇ ਕਬਜ਼ੇ ਅਤੇ ਲੜਾਈ ਝਗੜੇ ਦੀ ਉਹ ਦੁਕਾਨਦਾਰੀ ਚਲਾਈ ਜੋ ਕੋਈ ਗੈਂਗਸਟਰ ਹੀ ਚਲਾ ਸਕਦਾ ਸੀ। ਹਥਿਆਰਾਂ ਦੇ ਦਮ ਤੇ ਦੂਜਿਆਂ ਨੂੰ ਮੌਤ ਦਿਖਾਉਣ ਵਾਲਾ ਲੱਖਾ ਅੱਜ ਆਪਣੀ ਜਾਨ ਤੇ ਆਜ਼ਾਦੀ ਲਈ ਹਥਿਆਰਾਂ ਦਾ ਗੁਲਾਮ ਹੈ। ਸੂਬੇ ਦੇ ਕਈ ਗੈਂਗਸਟਰ ਲੱਖੇ ਦੇ ਖੂਨ ਦੇ ਪਿਆਸੇ ਨੇ।
ਜਿਹੜੇ ਪੋਲੀਟੀਕਲ ਬੰਦੇ ਨੇ, ਪੋਲੀਟੀਸ਼ਨ ਆ, ਇਹਨਾਂ ਦੇ ਨਾਲ ਸੰਪਰਕ ਹੋ ਗਿਆ। ਇਹਨਾਂ ਨਾਲ ਸੰਪਰਕ ਹੋਣ ਤੋਂ ਬਾਅਦ ਫਿਰ ਰਸਤਾ ਜਿਹੜਾ ਇਹ ਲੜਾਈਆਂ ਝਗੜਿਆਂ ਵਾਲਾ, ਪਹਿਲਾਂ ਕਿਉਂਕਿ ਅਸੀਂ ਕੋਈ ਬੱਸ ਪਾਸ ਦਾ ਮਸਲਾ ਜਾਂ ਕੋਈ ਫੀਸਾਂ ਦੇ ਮਸਲੇ ਨੇ ਕਾਲਜ ਦਾ, ਉਹਨਾਂ 'ਤੇ ਵੀ ਲੜਦੇ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਇਹਨਾਂ ਨਾਲ ਸਾਡਾ ਜਦੋਂ ਸੰਪਰਕ ਹੋ ਗਿਆ ਪੋਲੀਟੀਸ਼ਨਾਂ ਨਾਲ, ਫਿਰ ਜਿਹੜਾ ਉਹ ਰੂਪ ਸੀ ਲੜਾਈ ਦਾ, ਬੱਸ ਘੋਲ ਸੰਬੰਧੀ, ਪਾਸ ਸੰਬੰਧੀ ਜਾਂ ਕੋਈ ਮਤਲਬ ਫੀਸਾਂ ਸੰਬੰਧੀ, ਉਹਦਾ ਜਿਹੜਾ ਰੂਪ ਬਦਲ ਗਿਆ। ਫਿਰ ਅਸੀਂ ਪੋਲੀਟੀਕਲ ਬੰਦਿਆਂ ਦੇ ਹੱਥਾਂ ਦੇ ਵਿੱਚ ਮੰਨ ਲਓ ਚੜ੍ਹ ਕੇ ਅਤੇ ਗਲਤ ਕੰਮ ਵੀ ਕਰਦੇ ਰਹੇ ਹਾਂ, ਉਹ ਕਿ ਵੀ ਬੂਥਾਂ ਬਾਥਾਂ 'ਤੇ ਕਬਜ਼ੇ ਕਰਕੇ ਵੋਟਾਂ ਪਾਉਣ ਵਾਲੀਆਂ ਗੱਲਾਂ ਜਾਂ ਕੁੱਟਮਾਰ ਕਰਨ ਵਾਲੀਆਂ ਗੱਲਾਂ, ਕਿਉਂਕਿ ਨਵੀਂ ਉਮਰ ਚੜ੍ਹਦੀ ਵਰੇਸ ਸੀਗੀ, ਨਹੀਂ ਪਤਾ ਹੁੰਦਾ ਉਦੋਂ ਹਰ ਇਨਸਾਨ ਨੂੰ। ਅਤੇ ਪੋਲੀਟੀਸ਼ੀਅਨ ਲੋਕ ਬਹੁਤ ਸ਼ਾਤਰ ਦਿਮਾਗ ਹੁੰਦੇ ਆ, ਵਰਤਣਾ ਇਹਨਾਂ ਨੂੰ ਵਧੀਆ ਤਰੀਕੇ ਨਾਲ ਆਉਂਦਾ ਹੁੰਦਾ, ਇਹ ਕਿਸੇ ਵੀ ਨੌਜਵਾਨ ਨੂੰ ਇਹ ਵਰਤ ਸਕਦੇ ਆ, ਕਿਉਂਕਿ ਥਾਪੀ ਇਹਨਾਂ ਦੀ ਬੜੀ ਮਾੜੀ।
गुंडे खुद ही अंदर बैठकर इस टाइम मार रहे हैं सरकार।
ਸੋ ਅਸੀਂ ਵੀ ਇਹੀ ਸਾਡਾ ਜ਼ਿੰਦਗੀ ਦਾ ਰਿਹਾ ਵੀ ਕਾਲਜ ਲਾਈਫ ਦੇ ਵਿੱਚ ਹੀ ਅਸੀਂ ਇਹਨਾਂ ਬੰਦਿਆਂ ਦੇ ਸੰਪਰਕ 'ਚ ਆ ਗਏ ਅਤੇ ਉੱਥੋਂ ਹੀ ਅਸੀਂ ਇਹ ਰਸਤਾ ਜਿਹੜਾ ਅਪਣਾ ਲਿਆ।
ਨਹੀਂ, ਇਹੋ ਜਿਹਾ ਕੀ ਗਲੈਮਰ ਤੁਹਾਨੂੰ ਨਜ਼ਰ ਆਇਆ ਕਿ ਤੁਸੀਂ ਪੋਲੀਟੀਸ਼ੀਅਨਾਂ ਦੇ ਨੇੜੇ ਲੱਗ ਗਏ? ਇਹ ਤਾਂ ਨਹੀਂ ਇਕੱਲਾ ਤੁਹਾਨੂੰ ਵਰਤੇ ਤੀ, ਤੁਸੀਂ ਵੀ ਕਿਤੇ ਨਾ ਕਿਤੇ ਤੁਹਾਡੀ ਇੱਛਾ ਹੋਊਗੀ ਕਿ ਮੈਂ ਇਲਾਕੇ 'ਚ ਗੁੰਡਾਗਰਦੀ ਕਰਾਂ।
ਹਰ ਇਨਸਾਨ ਦੇ ਵਿੱਚ ਇੱਕ ਈਗੋ ਪ੍ਰੋਬਲਮ ਹੁੰਦੀ ਹੈ। ਸਾਨੂੰ ਵੀ ਕਿਤੇ ਨਾ ਕਿਤੇ ਐਂ ਸੀ ਵੀ ਯਾਰ ਸਾਡਾ ਵੀ ਨਾਂ ਚੱਲੇ, ਚੜ੍ਹਾਈ ਹੋਵੇ ਸਾਡੀ ਵੀ ਯਾਰ ਹਾਂ ਲੱਖਾ ਲੱਖਾ ਹੁੰਦੀ ਹੈ ਯਾਰ। ਅਤੇ ਇਹ ਹੋਇਆ ਵੀ ਐਵੇਂ। ਅਤੇ ਉੱਥੇ ਕਿਤੇ ਕੋਈ ਵੀ ਗੱਲਬਾਤ ਹੋ ਜਾਣੀ ਤਾਂ ਉੱਥੇ ਲੋਕਾਂ ਨੇ ਨਾਂ ਲੈਣਾ ਵੀ ਇਹ ਲੱਖਾ ਸਿਧਾਣਾ, ਲੱਖਾ ਸਿਧਾਣਾ। ਇਹ ਜਿਹੜੀ ਨੌਜਵਾਨ ਨੂੰ ਅਟਰੈਕਟ ਕਰਦੀ ਹੈ ਚੀਜ਼, ਖਿੱਚਦੀ ਹੈ, ਹਰ ਨੌਜਵਾਨ ਨੂੰ ਖਿੱਚਦੀ ਹੈ ਵੀ ਯਾਰ ਮੇਰਾ ਦੁਨੀਆ ਦੇ ਵਿੱਚ ਨਾਂ ਹੋਵੇ। ਅਤੇ ਪਰ ਹੌਲੀ ਹੌਲੀ ਜਦੋਂ ਇਹ ਪਤਾ ਲੱਗਦਾ ਨਾ ਗੱਲਾਂ ਬਾਤਾਂ ਦਾ ਵੀ ਯਾਰ ਨਾਂ ਸਦਾ ਕਿਹਦੇ ਰਹੇ ਆ ਇੱਥੇ, ਇੱਥੇ ਸਦਾ ਨਾਂ ਰਿਹਾ ਨਹੀਂ ਕਿਸੇ ਦਾ, ਆਪਣਾ ਵੀ ਨਹੀਂ ਰਹਿਣਾ। ਅਤੇ ਹੌਲੀ ਹੌਲੀ ਇਹ ਦਲਦਲ 'ਚ ਅਸੀਂ ਫਸਦੇ ਤੁਰੇ ਗਏ, ਧੱਸਦੇ ਤੁਰੇ ਗਏ। ਅਤੇ ਮੁੜ ਕੇ ਜਦੋਂ ਇੱਕ ਵਾਰੀ ਬੰਦਾ ਫਸ ਜਾਂਦਾ ਫਿਰ ਨਿਕਲਣਾ ਇਸ ਲਾਈਨ 'ਚੋਂ ਬੜਾ ਮੁਸ਼ਕਿਲ ਹੈ। ਤੁਸੀਂ ਕੋਸ਼ਿਸ਼ ਵੀ ਕਰੋਗੇ ਨਿਕਲਣ ਦੀ, ਤੁਹਾਨੂੰ ਦੂਜਿਆਂ ਨੇ ਨਿਕਲਣ ਨਹੀਂ ਦੇਣਾ, ਨਾ ਫਿਰ ਇਹ ਪੋਲੀਟੀਸ਼ਨ ਨਿਕਲਣ ਦੇਣ, ਨਾ ਫਿਰ ਜਿਨ੍ਹਾਂ ਨਾਲ ਤੁਹਾਡੀਆਂ ਕੋਈ ਦੁਸ਼ਮਣੀਆਂ ਪੈ ਗਈਆਂ, ਲੜਾਈ ਝਗੜੇ ਹੋ ਗਏ, ਨਾ ਫਿਰ ਉਹ ਨਿਕਲਣ ਦੇਣ।
ਤੁਹਾਡੇ 'ਤੇ ਦੋ ਵਾਰ ਹਮਲਾ ਹੋਇਆ, ਤੁਹਾਡੇ 'ਤੇ ਗੋਲੀਆਂ ਚੱਲੀਆਂ, ਤੁਹਾਡੇ ਸਿਰ 'ਚ ਗੋਲੀਆਂ ਮਾਰੀਆਂ ਗਈਆਂ, ਤੁਸੀਂ ਵੀ ਲੋਕਾਂ 'ਤੇ ਗੋਲੀਆਂ ਚਲਾਈਆਂ, ਕਿਵੇਂ ਲੱਗਦਾ ਗਾ? ਔਰ ਇਨਸੀਡੈਂਟ ਕੀ ਸੀ ਜਦੋਂ ਤੁਹਾਡੇ ਗੋਲੀਆਂ ਵੱਜੀਆਂ?
ਪਹਿਲਾਂ ਡਿੰਪੀ ਦਾ ਕਤਲ ਹੋਇਆ, ਫਿਰ ਸ਼ੇਰਾ ਖੁੱਬਣ ਦਾ ਐਨਕਾਊਂਟਰ ਹੋਇਆ, ਜਾਂ ਰਵੀ ਖਵਾਜ ਕੇ ਮਾਰਿਆ ਗਿਆ, ਕਾਲਾ ਹਵਾਸ ਮਾਰਿਆ ਗਿਆ, ਜਾਂ ਹੁਣ ਰੌਕੀ ਮਾਰਿਆ ਗਿਆ। ਜੇ ਆਪਾਂ ਸ਼ੁਰੂ ਤੋਂ ਇਹਦੀ ਬੈਕ 'ਤੇ ਆਪਾਂ ਜਾ ਕੇ ਦੇਖੀਏ ਤਾਂ ਸ਼ੁਰੂ ਤੋਂ ਇੱਕੋ ਹੀ ਸੀ, ਸਾਰੇ ਇੱਕ ਗਰੁੱਪ ਦੇ ਵਿੱਚ ਹੀ ਕਿਤੇ ਨਾ ਕਿਤੇ ਕੰਮ ਕਰਦੇ ਸੀ। ਹੌਲੀ ਹੌਲੀ ਉਹ ਗਾਂਹ ਫਿਰ ਨਾਂ ਚਮਕਾਉਣ ਵਾਲੀ ਗੱਲ ਆ ਜਾਂਦੀ ਹੈ ਵੀ ਮੇਰਾ ਨਾਂ ਚਮਕੇ, ਉਹ ਕਹਿੰਦਾ ਮੇਰਾ ਨਾਂ ਚਮਕੇ। ਇੱਕ ਗਰੁੱਪ ਦੇ ਵਿੱਚ ਹੀ ਫਿਰ ਇਹ ਵੱਖੋ ਵੱਖਰੇ ਹੋਰ ਧੜੇ ਬਣ ਜਾਂਦੇ ਆ, ਇੱਕ ਦੂਜੇ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਆ। ਇਸ ਤਰ੍ਹਾਂ ਹੀ ਮੇਰੇ ਨਾਲ ਹੋਇਆ। ਮੇਰੇ ਨਾਲ ਦੇ ਸਾਥੀਆਂ ਨੇ, ਜੋ ਮੇਰੇ ਨਾਲ ਰਹਿੰਦੇ ਸੀ ਪਹਿਲਾਂ, ਮੇਰੇ 'ਤੇ ਅਟੈਕ ਹੋਇਆ, ਉਹਨਾਂ ਨੇ ਗੋਲੀਆਂ ਮਾਰੀਆਂ, ਦੁਬਾਰਾ ਫੇਰ ਮੇਰੇ ਗੋਲੀਆਂ ਮਾਰੀਆਂ ਗਈਆਂ ਜਦੋਂ ਆਦਮਪੁਰਾ ਮੈਂ ਇੱਕ ਚੋਣ ਜਲਸੇ ਨੂੰ ਸੰਬੋਧਨ ਕਰ ਰਿਹਾ ਸੀ। ਅਤੇ ਇਸੇ ਤਰ੍ਹਾਂ ਹੀ ਸਾਥੋਂ ਵੀ ਇੱਕ ਚੋਣਾਂ ਦੇ ਵਿੱਚ ਹੀ ਇੱਕ ਮਰਡਰ ਹੋਇਆ। ਮੇਰੇ ਨਾਲ ਦੇ ਸਾਥੀ ਨੇ, ਉੱਥੇ ਚੋਣਾਂ 'ਚ ਲੜਾਈ ਹੋ ਗਈ ਮਿਊਨਸਪੈਲਿਟੀ ਦੀਆਂ 'ਚ, ਉਹਨਾਂ 'ਚ ਮੇਰੇ ਨਾਲ ਦੇ ਸਾਥੀ ਨੇ ਇੱਕ ਮੁੰਡੇ ਦੇ ਜਿਹੜੀ ਗੋਲੀ ਮਾਰਤੀ, ਉਹਦੀ ਮੌਤ ਹੋ ਗਈ। ਅਤੇ ਇਹ ਹੈ ਸ਼ੁਰੂ ਤੋਂ ਇੱਕੋ ਹੀ ਸੀ, ਹੌਲੀ ਹੌਲੀ ਫਿਰ ਇਹ ਵੱਖੋ ਵੱਖਰੇ ਧੜੇ ਆਪਣਾ ਨਾਂ ਚਮਕਾਉਣ ਦੀ ਖਾਤਰ ਗਰੁੱਪ ਬਣਦੇ ਗਏ ਅਤੇ ਹੁਣ ਜਿਹੜਾ ਇੱਕ ਦੂਜੇ ਨੂੰ ਇਹ ਮਾਰੀ ਜਾਂਦੇ।
आएगा डॉन। अगर मैं भी मलेशिया, सिंगापुर किधर का एक टिकट निकाल कर उधर निकल गया तो मैं डॉन हो जाएगा। साला कंपनी का झंडा अपन उठाता है और जो अपने हाथ में पिस्तौल लेकर गेम बजाता है ना, वही असल डॉन है। और बदले मिलता क्या है साला 10-15 हजार रुपया। और उधर वो फोन कर करके खोखा कमाता है। साला फोन पे ऑर्डर झाड़ने से कोई डॉन बन जाता है क्या? अभी मलिक भाई को फोन करके बोलने का मैं इधर का डॉन है।
ਹੁਣ ਕਿੰਨੇ ਗਰੁੱਪ ਨੇ ਪੰਜਾਬ 'ਚ ਇਹ ਜਿਹੜੇ ਡੋਮੀਨੇਟ ਗਰੁੱਪ ਨੇ, ਉਹ ਕਿੰਨੇ ਨੇ? ਕੌਣ ਕੌਣ ਨੇ ਉਹ?
10-12 ਤਾਂ ਹੋਣੇ ਆ ਗਰੁੱਪ।
ਕੌਣ ਕੌਣ ਗਰੁੱਪ ਨੇ, ਕਿਹੜੇ ਕਿਹੜੇ ਗਰੁੱਪ ਨੇ?
ਜਿਵੇਂ ਹੁਣ ਤੁਸੀਂ ਵੀ ਦੇਖਦੇ ਹੀ ਆ ਫੇਸਬੁੱਕਾਂ 'ਤੇ, ਰੋਜ਼ ਅਖਬਾਰਾਂ ਦੇ ਵਿੱਚ ਵੀ ਇਹ ਲੱਗਦੀਆਂ ਨੇ ਖਬਰਾਂ, TV ਦੇ ਵਿੱਚ ਵੀ ਆਉਂਦੀਆਂ ਨੇ ਵੀ ਆਹ ਰੌਕੀ ਮਾਰਿਆ, ਰੌਕੀ ਦਾ ਮੰਨ ਲਓ ਇੱਕ ਗਰੁੱਪ ਸੀ, ਸ਼ੇਰਾ ਖੁੱਬਣ ਦਾ ਇੱਕ ਗਰੁੱਪ ਸੀ, ਜਾਂ ਜੈਪਾਲ ਸ਼ੇਰੇ ਵਰਗੇ ਜੋ ਵੀ ਇਹ ਸਾਰੇ ਇੱਕ ਗਰੁੱਪ ਨਾਲ, ਗੁਰਪ੍ਰੀਤ ਸੇਖੋਂ ਮੁੱਦਕੀ ਇੱਕ ਗਰੁੱਪ ਨਾਲ ਅਟੈਚ ਸੀ।
ਰੌਕੀ ਵਰਗੇ ਜਾਂ ਇਹ ਕਾਲਾ ਧਨੌਲਾ ਹੋ ਗਿਆ, ਲਾਰੈਂਸ ਬਿਸ਼ਨੋਈ ਹੋ ਗਿਆ, ਜੱਗੂ ਵਰਗੇ ਹੋ ਗਏ, ਇਹ ਇੱਕ ਗਰੁੱਪ ਨਾਲ ਅਟੈਚ ਹੈ। ਇਹ ਜਾਣੇ ਵੱਡੇ ਗਰੁੱਪਾਂ 'ਚ ਆ ਗਏ। ਛੋਟੇ ਛੋਟੇ ਹੋਰ ਗਰੁੱਪ ਨੇ ਪੰਜਾਬ ਦੇ ਵਿੱਚ ਆਪਦੇ ਲੈਵਲ 'ਤੇ ਜਿਹੜੇ ਚੱਲ ਰਹੇ।
ਪੰਜਾਬ ਦੇ ਮੇਨ ਗਰੁੱਪ ਕਿਹੜੇ ਨੇ?
ਮੇਨ ਗਰੁੱਪ ਇਹੀ ਆ ਗਏ, ਜਿਵੇਂ ਜੈਪਾਲ ਗਰੁੱਪ ਹੋ ਗਿਆ, ਇੱਧਰੋਂ ਰੌਕੀ ਗਰੁੱਪ ਹੈ, ਕਾਲਾ ਧਨੌਲਾ ਗਰੁੱਪ ਹੈ, ਜਾਂ ਇਹ ਜੱਗੂ ਵਰਗੇ ਸੀ, ਜਾਂ ਇੱਕ ਸੁੱਖੇ ਕਾਲਵੇਂ ਦਾ ਗਰੁੱਪ ਸੀ, ਜਾਂ ਹੁਣ ਜਿਹੜੇ ਛੋਟੇ ਹੋਰ ਨੇ, ਇੱਕ ਬਿੱਟੂ ਮਹਿਲ ਕਲਾਂ ਗਰੁੱਪ ਹੈ, ਮਹਿਲ ਕਲਾਂ ਦਾ ਅੰਦਰ ਹੈ। ਇਹ ਹੋਰ ਛੋਟੇ ਛੋਟੇ ਹੋਰ ਵੀ ਕਈ ਗਰੁੱਪ ਨੇ ਜਿਹੜੇ ਇਸ ਮੈਨੂੰ ਲੱਗਦਾ ਕਿ ਪੰਜਾਬ ਦੇ ਜਿਹੜੇ 16-17 ਸਾਲ ਤੋਂ ਲੈ ਕੇ 20-22 ਸਾਲ ਤੱਕ ਦੇ ਨੌਜਵਾਨ ਯੰਗ ਏਜ ਮੁੰਡੇ ਨੇ, ਉਹ ਤਕਰੀਬਨ 90% ਮੁੰਡੇ, ਮੈਂ ਮੰਨਦਾ ਕਿ 90% ਮੁੰਡੇ ਜਿਹੜਾ ਆਪਣਾ ਰਾਹ ਇਹ ਅਖਤਿਆਰ ਕਰ ਚੁੱਕੇ ਆ। ਕੋਈ ਮੈਂ ਮੰਨ ਲਓ ਮੈਂ ਦੇਖਦਾ ਰਿਹਾ, ਮੈਂ ਜੇਲ੍ਹ 'ਚ ਰਿਹਾ ਸਾਲ, ਅਤੇ ਜੇਲ੍ਹਾਂ ਦੇ ਵਿੱਚ ਮੋਬਾਇਲ ਆਮ ਚੱਲਦੇ, ਨਸ਼ਾ ਵੀ ਆਮ ਚੱਲਦਾ, ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਚੱਲਦਾ। ਮੈਂ ਹਾਲਾਤ ਜੇਲ੍ਹ ਦੇ ਵਿੱਚ ਰਹਿ ਕੇ ਦੇਖੇ। ਜੇਲ੍ਹ ਪ੍ਰਸ਼ਾਸਨ ਵਾਲੇ ਉੱਥੇ ਜਿਹੜੇ ਬੰਦੇ ਸਮਗਲਰ ਹੈ, ਨਸ਼ਾ ਵੇਚਦੇ ਆ, ਉਹਨਾਂ ਨਾਲ ਉਹਨਾਂ ਦਾ ਜਿਹੜਾ ਪੈਸਿਆਂ ਦਾ ਹੁੰਦਾ ਸਿਸਟਮ, ਲੈਣ ਦੇਣ ਦਾ ਹਿਸਾਬ ਕਿਤਾਬ ਹੁੰਦਾ, ਪੈਸੇ ਲੈ ਦੇ ਕੇ ਉਹ ਚਿੱਟਾ, ਸਮੈਕ, ਹੈਰੋਇਨ ਸ਼ਰੇਆਮ ਵਿਕਾਉਂਦੇ ਆ। ਜਿਵੇਂ ਆਪਾਂ ਸਬਜ਼ੀ ਮੰਡੀ ਤੋਂ ਸਬਜ਼ੀ ਖਰੀਦਣੀ ਹੈ, ਜੇਲ੍ਹਾਂ ਦੇ ਵਿੱਚ ਚਿੱਟਾ ਐਂ ਆਮ ਮਿਲਦਾ। ਅਤੇ ਤਕਰੀਬਨ ਉੱਥੇ ਜੇ ਕਿਸੇ ਜੇਲ੍ਹ ਦੇ ਵਿੱਚ 2000 ਦੀ ਗਿਣਤੀ ਹੈ ਅਤੇ 1500 ਜਿਹੜੇ ਨੌਜਵਾਨ ਮੁੰਡੇ ਮੰਨਦਾ, ਅਤੇ 1500 ਦੇ ਵਿੱਚੋਂ ਮੈਨੂੰ ਲੱਗਦਾ ਵੀ 1000 1200 ਮੁੰਡਾ ਜਿਹੜਾ ਅੰਦਰ ਨਸ਼ਾ ਕਰਦਾ। ਸਿੱਧੇ ਤੌਰ 'ਤੇ ਪ੍ਰਸ਼ਾਸਨ ਅਤੇ ਜਿਹੜੇ ਪੋਲੀਟੀਸ਼ਨ ਲੋਕ ਜ਼ਿੰਮੇਵਾਰ ਹੈ। ਜੇਲ੍ਹਾਂ ਦੇ ਵਿੱਚ ਪਿਸਤੌਲ ਲੰਘ ਜਾਂਦੇ ਆ। ਦੇਖੋ, ਬਠਿੰਡਾ ਜੇਲ੍ਹ ਦੇ ਵਿੱਚ ਗੋਲੀ ਚੱਲੀ ਜੇਲ੍ਹ ਦੇ ਅੰਦਰ। ਆਪਾਂ ਜੇ ਮੰਨੀਏ ਤਾਂ ਇੰਨੀ ਸਖਤਾਈ ਹੁੰਦੀ ਹੈ ਜੇਲ੍ਹਾਂ ਦੇ ਵਿੱਚ, ਆਪਾਂ ਸੂਈ ਨਹੀਂ ਲੰਘਾ ਸਕਦੇ, ਪਰ ਜੇਲ੍ਹ 'ਚ ਪਿਸਤੌਲ ਲੰਘ ਗਿਆ।
जन्मदिन मुबारक हो।
ਕਿਹੜੇ ਪੋਲੀਟੀਸ਼ੀਅਨ ਨੇ ਲੰਘਾਇਆ ਸੀ?
ਇਹ ਹੁਣ ਪੋਲੀਟੀਸ਼ਨ ਸਾਰੇ ਹੀ ਇੱਕੋ ਜਿਹੇ ਹੋਏ ਪਏ ਆ। ਇਹ ਇੱਕ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਇੱਕ ਪੋਲੀਟੀਸ਼ਨ ਹੈ, ਕੋਈ ਸਪੈਸ਼ਲ ਪੋਲੀਟੀਸ਼ਨ ਵੀ ਇਹਨਾਂ ਨੂੰ ਸ਼ਹਿ ਦੇ ਰਿਹਾ। ਸਮੁੱਚਾ ਜਿਹੜਾ ਸਰਕਾਰ ਦਾ ਹੀ ਸਿਸਟਮ ਇਹੋ ਜਿਹਾ ਹੋਇਆ ਪਿਆ ਕਿ ਹੁਣ ਜੇ ਕਿਤੇ ਬਾਦਲ ਸਾਹਿਬ ਨੂੰ ਕੋਈ ਪੁੱਛਦਾ, ਕੋਈ ਪੱਤਰਕਾਰ ਤੁਹਾਡੇ ਵਰਗਾ ਕੋਈ ਸਵਾਲ ਪੁੱਛ ਲੈਂਦਾ ਵੀ ਆਹ ਜਿਹੜਾ ਗੈਂਗਵਾਰ ਹੋਈ ਜਾਂਦਾ ਜੀ, ਇਹ ਕੀ, ਇਹ ਤੁਹਾਨੂੰ ਕੀ ਲੱਗਦਾ ਕਿਉਂ ਹੋ ਰਿਹਾ? ਅਤੇ ਬਾਦਲ ਸਾਹਿਬ ਗੱਲ ਗੋਲ ਮੋਲ ਕਰਕੇ ਸਾਫ਼ ਬਚ ਕੇ ਨਿਕਲ ਜਾਂਦੇ, ਕੋਈ ਸਪਸ਼ਟ ਜਵਾਬ ਹੀ ਨਹੀਂ ਹੈ। ਪੁਲਿਸ ਨੂੰ ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਗੈਂਗਸਟਰਾਂ ਵੱਲੋਂ, ਪੁਲਿਸ ਦੇ ਹੱਥ ਬੰਨੇ ਹੋਏ ਨੇ, ਕੋਈ ਕਾਰਵਾਈ ਨਹੀਂ ਕਰ ਸਕਦੇ ਪੁਲਿਸ। ਜੇ ਕਿਸੇ ਗੈਂਗਸਟਰ ਨੂੰ ਕੋਈ ਫੜ ਲੈਂਦਾ ਪੁਲਿਸ ਵਾਲਾ, ਤੇ ਮਗਰ ਨਾਲ ਹੀ ਨਾਲ ਇਹਨਾਂ ਪੁਲਿਸ ਬੰਦਿਆਂ ਦੇ ਫੋਨ ਆ ਜਾਂਦੇ ਆ।
शौक लगा, शौक लगा, शौक लगा, लगा। तेरे को क्या लगा तेरे ट्रांसफर ऑर्डर का अर्जी पे आया है तू? गलत, मेरे मर्जी से आया है। अरे इससे पहले एक इंस्पेक्टर बहुत कुलाटिया मारा था यहां, अपने हाथ से खुद को इधर गोली मार ली उसने।
ਪੋਲੀਟੀਸ਼ੀਅਨ ਦਾ ਇੰਟਰਸਟ ਕੀ ਹੈਗਾ?
ਦੇਖੋ, ਇੰਟਰਸਟ ਹੁੰਦਾ, ਇਹ ਨਹੀਂ ਚਾਹੁੰਦੇ ਪੋਲੀਟੀਸ਼ੀਅਨ ਲੋਕ, ਜੋ ਸਰਕਾਰਾਂ ਨੇ, ਰੂਲਿੰਗ ਸਰਕਾਰਾਂ ਨੇ ਇੱਥੇ ਰਾਜ ਕਰ ਰਹੀਆਂ ਨੇ, ਉਹ ਨਹੀਂ ਚਾਹੁੰਦੀਆਂ ਕਿ ਸਾਡੇ ਕੋਲੋਂ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਕੁਰਸੀ ਹੈ, ਇਹ ਸੱਤਾ, ਇਹ ਪਾਵਰ ਹੈ, ਜਾਵੇ ਸਾਡੇ ਹੱਥ 'ਚੋਂ। ਉਹ ਜਿਹੜਾ ਧਿਆਨ ਹੈ, ਮੰਨ ਲਓ ਮੈਂ ਇੱਕ ਨਸ਼ਾ ਰਹਿਤ ਨੌਜਵਾਨ ਹਾਂ, ਮੈਂ ਵੀ ਇਸ ਲਾਈਨ 'ਚ ਫਸ ਕੇ ਜਦੋਂ ਮੈਨੂੰ ਸਮਝ ਆਈ, ਮੈਂ ਪਛਾਣ ਹਟਣ ਦੀ ਕੋਸ਼ਿਸ਼ ਕੀਤੀ, ਪਰ ਮੈਥੋਂ ਹਟਿਆ ਨਹੀਂ ਗਿਆ, ਮੈਂ ਇੰਨਾ ਦਲਦਲ 'ਚ ਧੱਸ ਗਿਆ ਸੀ। ਤੇ ਜਦੋਂ ਮੈਨੂੰ ਸਮਝ ਆਉਂਦੀ ਹੈ ਕਿ ਯਾਰ ਇਹ ਜਿਹੜੇ ਲੋਕ ਨੇ, ਪੋਲੀਟੀਸ਼ੀਅਨ ਲੋਕ ਨੇ, ਪੰਜਾਬ ਨੂੰ ਖਤਮ ਕਰ ਰਹੇ ਆ, ਪੰਜਾਬ ਦੇ ਇੱਕ ਪੱਖ 'ਤੇ ਅਟੈਕ ਨਹੀਂ, ਪੰਜਾਬ ਦੇ ਹਰ ਪੱਖ 'ਤੇ ਅਟੈਕ ਹੈ।
ਘੋੜੀਆਂ ਹਵੇਲੀ ਬਾਹਰੋਂ ਬਾਹਰ ਨੀ, ਰੱਖੇ ਫਾਈਟ ਨੂੰ ਵੀ ਪੈਟ ਬੱਲ ਚਾਰ ਨੀ, ਨੀ ਕੰਡਿਆਂ ਤੇ ਸੈਰ ਕਰਦਾ।
ਦਲਜੀਤ ਦੋਸਾਂਝ ਗਾਇਕ ਹੈ, ਉਹਦੇ ਨਾਲ ਇੱਕ ਵਾਰੀ ਫੋਨ 'ਤੇ ਵੀ ਗੱਲ ਹੋਈ ਹੈ। ਮੈਂ ਉਹਨੂੰ ਇੱਕ ਗੱਲ ਕਹੀ ਸੀ, ਸਵਾਲ ਕੀਤਾ ਸੀ, ਮੈਂ ਕਿਹਾ ਤੇਰੇ ਬਾਪ ਦਾਦੇ ਨੇ ਕਦੇ 751 ਨਹੀਂ ਦੇਖੀ ਹੋਣੀ, ਕਦੇ ਥਾਣਾ ਨਹੀਂ ਦੇਖਿਆ ਹੋਣਾ, ਪਰ ਤੂੰ ਗੱਲਾਂ ਕਰਦਾ ਮੈਂ ਬੰਦੇ ਮਾਰ ਦੂੰ, ਮੈਂ ਡੱਬ 'ਚ ਪਿਸਤੌਲ ਰੱਖਦਾ, ਮੈਂ ਆਹ ਕਰਦਾ, ਨੌਜਵਾਨਾਂ ਨੂੰ ਗੁੰਮਰਾਹ ਕਰਕੇ ਤੁਸੀਂ ਗਲਤ ਰਸਤੇ ਪਾ ਰਹੇ ਹੋ।
ਲਾਲੂ ਪਰਫੜੀਆਂ ਤੇ ਪਸਤੌਲ ਵੀ ਨੀ, ਤਾਂ ਹੀ ਜਣਾ ਖਣਾ ਡਰਦਾ। ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ ਨੀ, ਉੱਥੇ ਜੱਟ ਫੈਰ ਕਰਦਾ। ਹੁੰਦੀ ਆ ਪਾਬੰਦੀ ਹਥਿਆਰ ਦੀ।
ਲੱਖਾ ਸਿਧਾਣਾ ਨੂੰ ਲੱਗਿਆ ਕਿ ਮੈਂ ਰਾਮਪੁਰਾ ਸੀਟ ਦਾ MLA ਬਣਾ ਕਦੇ, ਇਸ ਕਰਕੇ ਨਹੀਂ ਲੱਗਦਾ ਗਾ ਕਿ ਉਹਨੂੰ ਜਾਂ ਕਿਸੇ ਹੋਰ ਇਸ ਤਰ੍ਹਾਂ ਦੇ ਨੌਜਵਾਨ ਨੂੰ ਕਿ ਪਹਿਲਾਂ ਗੈਂਗਸਟਰ ਬਣਿਆ ਜਾਵੇ, ਸੌਖਾ ਰਾਹ ਗਾ ਪੋਲੀਟੀਸ਼ਨ ਬਣਨਾ।
ਮਨ 'ਚ ਇਹ ਤਮੰਨਾ ਸੀ, ਚਾਹਨਾ ਸੀ, ਖਾਹਿਸ਼ ਸੀ ਕਿ ਮੇਰਾ ਨਾਂ ਚਮਕੇ, ਕਿ ਮੈਂ ਲੀਡਰ ਬਣਾ। ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਮੈਂ ਜ਼ਿੰਦਗੀ ਦੇ ਵਿੱਚ ਵਿਚਰਦਾ ਤੁਰਿਆ ਗਿਆ, ਹਾਲਾਤ ਮੇਰੇ ਨਾਲ ਬਣਦੇ ਤੁਰੇ ਗਏ, ਦੋ ਵਾਰੀ ਅਟੈਕ ਮੇਰੇ 'ਤੇ ਹੋਇਆ, ਸੋਚ ਨੇ ਮੇਰੀ ਸੋਚ 'ਚ ਬਦਲਾਅ ਆਉਣਾ ਸ਼ੁਰੂ ਹੋਇਆ।
ਤੁਸੀਂ ਤਾਂ ਉਹਨਾਂ ਨਾਲ ਲੜਦੇ ਰਹੇ ਜਿਹੜੇ ਲੋਕ ਕਹਿੰਦੇ ਨੇ ਅਸੀਂ ਪੰਜਾਬ ਨੂੰ ਬਦਲਣਾ ਗਾ।
ਸ਼ੁਰੂ 'ਚ ਮੇਰੀ ਸੋਚ ਹੋਰ ਸੀ, ਸਿਰਫ ਲੜਨ ਤੱਕ ਸੀਮਤ ਸੀ, ਬੱਸਾਂ ਨਾਲ ਲੜ ਪਏ, ਕੁੱਟ ਕਟਾਪਾ ਕਰਤਾ, ਹੋਰ ਕਿਸੇ ਨਾਲ ਲੜ ਪਏ, ਸ਼ੁਰੂ 'ਚ ਇਹ ਸੀ। ਪਰ ਹੌਲੀ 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 ਜਿਵੇਂ ਮੈਂ ਕੋਈ ਲਿਟਰੇਚਰ ਵੀ ਪੜ੍ਹਿਆ, ਮੈਂ ਕੁਛ ਬੰਦਿਆਂ ਦੀਆਂ ਜੀਵਨੀਆਂ ਵੀ ਪੜ੍ਹੀਆਂ, ਜਿਵੇਂ ਜਿਵੇਂ ਮੈਨੂੰ ਪਤਾ ਲੱਗਦਾ ਗਿਆ ਕਿ ਯਾਰ ਵੀ ਨਹੀਂ, ਇਹ ਆਪਣਾ ਗਲਤ ਰਸਤਾ ਜਿਹੜਾ, ਇਹ ਗਲਤ ਜਿਹੜਾ ਅਖਤਿਆਰ ਕੀਤਾ, ਆਪਾਂ ਨੂੰ ਇਹ ਰਸਤਾ ਨਹੀਂ, ਆਹ ਰਸਤਾ ਅਖਤਿਆਰ ਕਰਨਾ ਚਾਹੀਦਾ। ਪਰ ਹੌਲੀ ਹੌਲੀ ਮੇਰੀ ਸੋਚ ਨੂੰ ਮੈਂ ਬਦਲ ਕੇ ਉੱਧਰ ਨੂੰ ਲੈ ਕੇ ਆਇਆ। ਇਹ ਹੀ ਮੇਰਾ ਕਾਰਨ ਸੀ ਕਿ ਮੈਂ ਰਾਜਨੀਤੀ 'ਚ ਆਇਆ। ਪਰ ਰਾਜਨੀਤੀ 'ਚ ਆਉਣਾ ਇਹਨਾਂ ਲੋਕਾਂ ਨੂੰ ਚੰਗਾ ਨਹੀਂ ਲੱਗਿਆ, ਕਿਉਂਕਿ ਇਹ ਨਹੀਂ ਚਾਹੁੰਦੇ, ਇਹ ਤਾਂ ਚਾਹੁੰਦੇ ਆ ਕਿ ਅਸੀਂ ਹੋਈਏ, ਗਾਂਹ ਸਾਡੇ ਪੁੱਤ ਪੋਤੇ ਹੋਣ, ਹੋਰ ਤਾਂ ਕੋਈ ਆਵੇ ਹੀ ਨਾ ਇੱਥੇ।
ਕਿਹਨੂੰ ਲੱਗਿਆ?
ਜਿੰਨੇ ਵੀ ਪੋਲੀਟੀਕਲ, ਹਰ ਬੰਦੇ ਦਾ, ਹਰ ਪੋਲੀਟੀਸ਼ਨ ਦੀ ਇਹ ਸੋਚ ਹੈ। ਸ਼ਹੀਦ ਹੋਏ ਨੇ।
ਜਿਹੜਾ ਇਹ ਗੈਂਗਸਟਰ ਫਨੋਮਨਾ ਆ ਜਿਹੜਾ ਸਾਰਾ ਚੱਲ ਰਿਹਾ ਪੰਜਾਬ 'ਚ, ਖਤਮ ਹੋ ਸਕਦਾ ਕਿਸੇ ਨਾ ਕਿਸੇ ਢੰਗ ਨਾਲ?
ਜੇ ਪੋਲੀਟੀਕਲ ਬੰਦਿਆਂ ਦੀ ਸਰਪ੍ਰਸਤੀ ਇਹ ਤੋਂ ਖਤਮ ਹੋਊ, ਉਹ ਇਹ ਤੋਂ ਹੱਥ ਉੱਪਰ ਚੱਕਣਗੇ, ਫਿਰ ਇਹ ਖਤਮ ਹੋ ਸਕਦਾ।
ਜੋ ਜ਼ਿੰਦਗੀ ਤੁਸੀਂ ਕੀਤਾ ਗਾ, ਕਦੇ ਉਹਦੇ 'ਤੇ ਦੁੱਖ ਹੁੰਦਾ ਗਾ ਕਿ ਕਿਸੇ ਬੇਕਸੂਰ ਨੂੰ ਕੁੱਟਿਆ ਮਾਰਿਆ ਹੋਵੇ, ਕਿਸੇ ਬੇਕਸੂਰ ਦੇ ਗੋਲੀ ਮਾਰੀ ਹੋਵੇ?
ਬਿਲਕੁਲ ਹੁੰਦਾ। ਇੱਕ ਨੌਜਵਾਨ ਸਾਡੇ ਹੱਥੋਂ, ਮੇਰੇ ਸਾਥੀ ਦੇ ਹੱਥੋਂ ਗੋਲੀ ਵੱਜੀ ਤੇ ਉਹਦੀ ਮੌਤ ਹੋਈ। ਮੈਨੂੰ ਦਿਲੀ ਦੁੱਖ ਹੈ, ਹੁਣ ਨਹੀਂ ਰਹੂਗਾ ਵੀ, ਸਾਰੀ ਉਮਰ ਮੇਰੇ ਮਨ ਤੇ ਬੋਝ ਰਹੂ ਕਿ ਇੱਕ ਯੰਗ ਏਜ ਮੁੰਡਾ ਮਰਿਆ ਪੋਲੀਟੀਕਲ ਲੋਕਾਂ ਦੀ, ਪੋਲੀਟੀਸ਼ੀਅਨ ਲੋਕਾਂ ਦੀ ਵਜ੍ਹਾ ਕਰਕੇ। ਪਰ ਉਹ ਉਸ ਨੌਜਵਾਨ ਦੇ ਘਰ ਵਾਲੀ ਇੱਕ 26-27 ਸਾਲ ਦੀ ਔਰਤ ਵਿਧਵਾ ਹੋ ਗਈ, ਤਿੰਨ ਉਹਦੇ ਬੱਚੀਆਂ ਛੋਟੀਆਂ ਛੋਟੀਆਂ, ਇੱਕ ਉਹਦੀ ਬੱਚੀ ਮੌਤ ਤੋਂ ਬਾਅਦ ਹੋਈ ਹੈ। ਉਹ ਮਰਨ ਵਾਲਾ ਮਰ ਗਿਆ, ਦੇਖੋ ਚਲਿਆ ਗਿਆ। ਉਹਦਾ ਪਰਿਵਾਰ, ਉਹਦਾ ਮਾਂ ਬਾਪ, ਉਹਦੇ ਘਰ ਵਾਲੀ, ਉਹਦੀਆਂ ਬੱਚੀਆਂ ਜਿਹੜੀਆਂ ਅਨਾਥ ਹੋ ਗਈਆਂ, ਉਹ ਸਾਰੀ ਉਮਰ ਨਾ ਜਿਉਂਦਿਆਂ ਜਾਂ ਨਾ ਮਰਿਆ ਜਾਂ ਨਰਕ ਭੋਗਣਗੇ। ਇਹਦਾ ਮੈਨੂੰ ਬਹੁਤ ਵੱਡਾ ਦੁੱਖ ਹੈ। ਸੋ ਇਹ ਮੈਂ ਕਹਿੰਦਾ ਕਿ ਮੈਂ ਇਸ ਦਲਦਲ ਦੇ ਵਿੱਚ ਇੰਨਾ ਧਸਿਆ ਗਿਆ, ਇੰਨਾ ਖੁੱਭ ਗਿਆ ਕਿ ਮੈਨੂੰ ਨਿਕਲਣਾ ਹੁਣ ਐਂ ਲੱਗਦਾ ਵੀ ਬੜਾ ਮੁਸ਼ਕਲ ਹੈ। ਮੈਨੂੰ ਐਂ ਲੱਗਦਾ ਵੀ ਜਾਂ ਤਾਂ ਇਹ ਮੇਰੀ ਜ਼ਿੰਦਗੀ ਮੈਨੂੰ ਲੱਗਦਾ ਵੀ ਇਸੇ ਰਾਹ ਜਾਊ। ਮੈਂ ਕੋਸ਼ਿਸ਼ ਵੀ ਕਰਦਾ, ਮੈਂ ਸਾਇਲੈਂਟ ਰਹਿਣ ਦੀ ਕੋਸ਼ਿਸ਼ ਕਰਦਾ, ਮੈਂ ਤੋਂ ਪਾਸਾ ਵੱਟਣ ਦੀ ਕੋਸ਼ਿਸ਼ ਕਰਦਾ, ਪਰ ਮੈਨੂੰ ਲੱਗ ਨਹੀਂ ਰਿਹਾ ਕਿ ਮੈਨੂੰ ਕੋਈ ਪਾਸਾ ਵੱਟਣ ਦੇਊਗਾ ਜਾਂ ਮੈਨੂੰ ਕੋਈ ਇਸ ਲਾਈਨ ਦੇ ਵਿੱਚੋਂ ਨਿਕਲਣ ਦੇਊ।
ਫਿਰ ਜਦੋਂ ਤੁਸੀਂ ਇਹਨਾਂ ਲਾਮ ਲਸ਼ਕਰ ਲੈ ਕੇ ਜਿਹੜਾ ਹੁਣ ਤੁਹਾਡੇ ਨਾਲ ਆਗਾ, ਤੁਹਾਨੂੰ ਲੱਗਦਾ ਇਹਨੂੰ ਸਾਰਾ ਝੂਠ ਆਗਾ
ਵੀ ਜਿਵੇਂ
ਜੋ ਤੁਹਾਡੇ ਨਾਲ ਸੀ, ਜੋ ਤੁਹਾਡੇ ਨਾਲ ਹੈ ਹੁਣ?
ਨਹੀਂ, ਇਹ ਝੂਠ ਹੀ ਹੈ। ਮੈਂ ਤਾਂ ਇਹ ਮੰਨਦਾ ਕਿ ਮੈਂ ਤਾਂ ਕੁਦਰਤ ਨੂੰ ਮੰਨਣ ਵਾਲਾ ਇਨਸਾਨ ਆ, ਤੇ ਮੈਨੂੰ ਲੱਗਦਾ ਕਿ ਯਾਰ ਜਿੱਦੇ ਆ ਲੱਗੀ, ਜਿੱਦੇ ਲਿਖਤਕਾਰ ਤੁਹਾਡੀ ਮੰਨ ਲਓ ਘਟ ਗਈ, ਤੁਸੀਂ ਮਰਨਾ, ਤੇ ਉਦੋਂ ਕੋਈ ਤੁਹਾਨੂੰ ਬਚਾ ਨਹੀਂ ਸਕਦਾ। ਜਿਹੜਾ ਆਪਾਂ ਗੱਲ ਕਰਕੇ ਰੌਕੀ ਦੀ ਗੱਲ ਕਰੀਏ ਤਾਂ ਇੰਨਾ ਅਲਰਟ ਰਹਿੰਦਾ ਸੀ ਉਹ, ਇੰਨੇ ਨਾਲ ਉਹਦੇ ਬੰਦੇ ਅਸਲੇ ਵਾਲੇ ਜਾਂ ਉਹਨੂੰ ਸਰਕਾਰੀ ਗਨਮੈਨ ਵੀ ਮਿਲੇ ਹੋਏ ਸੀ, ਇੰਨਾ ਚੌਕਸ ਰਹਿਣ ਦੇ ਬਾਵਜੂਦ ਵੀ ਬੰਦਾ ਮਾਰਿਆ ਗਿਆ। ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਲਾਮ ਲਸ਼ਕਰ ਜਿਹੜਾ ਮੈਂ ਕੋਈ ਲਈ ਫਿਰਦਾ ਨਾਲ, ਕੋਈ ਮੇਰੇ ਅਸਲੇ ਵਾਲੇ ਆ ਜਾਂ ਹੋਰ ਹੈ, ਤੇ ਉਹ ਤੁਹਾਨੂੰ ਕਦੇ ਬਚਾ ਦੇਣਗੇ।
ਫਿਰ ਕੋਈ ਰਾਹ ਤੁਹਾਨੂੰ ਦਿਸਦਾ ਨਹੀਂਗਾ ਕਿ ਕੋਈ ਇਹੋ ਜਿਹਾ ਰਾਹ ਹੋਵੇ ਤੁਸੀਂ ਇਹ 'ਚ ਨਿਕਲੇ ਆਓ ਇਸ ਦਲਦਲ 'ਚ?
ਨਹੀਂ, ਨਿਕਲਿਆ ਨਹੀਂ ਜਾਂਦਾ ਇਹ ਰਾਹ। ਤੁਸੀਂ ਜਿੰਨਾ ਮਰਜ਼ੀ ਜ਼ੋਰ ਯਤਨ ਕਰ ਲਓ, ਇਹ ਚੋਂ ਨਿਕਲ ਨਹੀਂ ਸਕਦੇ। ਨਿਕਲ ਕੇ ਜਾਂਦਾ ਤੁਸੀਂ ਇਹ ਹੋ ਸਕਦਾ ਕਿ ਤੁਸੀਂ ਦੇਸ਼ ਹੀ ਛੱਡ ਜਾਓ, ਕਿਸੇ ਬਾਹਰਲੇ ਦੇਸ਼ ਚਲੇ ਜਾਓ, ਫਿਰ ਤਾਂ ਤੁਹਾਡਾ ਕੋਈ ਬਚਾਅ ਹੋ ਸਕਦਾ। ਜੇ ਤੁਸੀਂ ਸੋਚੋਗੇ ਵੀ ਅਸੀਂ ਐਸੇ ਦੇਸ਼ 'ਚ ਹੀ ਰਹਿ ਕੇ, ਇੱਥੇ ਆਪਦੇ ਘਰੇ ਰਹਿ ਕੇ, ਆਪਦੇ ਪਰਿਵਾਰ 'ਚ ਰਹਿ ਕੇ ਅਸੀਂ ਖੇਤੀਬਾੜੀ ਕਰ ਲਾਂਗੇ, ਅਸੀਂ ਕੋਈ ਬਿਜ਼ਨਸ ਕਰ ਲਾਂਗੇ, ਕੋਈ ਵਪਾਰ ਕਰ ਲਾਂਗੇ, ਨਹੀਂ ਕਰ ਸਕਦੇ। ਇਹ ਥੋੜ੍ਹੀ ਆ ਵੀ ਆਪਾਂ ਆਮ ਇੱਕ ਸਧਾਰਨ ਬੰਦਾ ਜਿਵੇਂ ਦਿਨੇ ਰਾਤ ਨੂੰ ਬੇਫਿਕਰ ਹੋ ਕੇ ਤੁਰਿਆ ਫਿਰਦਾ ਰਹਿੰਦਾ, ਸਾਡੇ ਵਰਗਾ ਬੰਦਾ ਇਹ ਨਹੀਂ ਨਿਕਲ ਸਕਦਾ। ਜ਼ਿੰਦਗੀ ਤੁਹਾਡੀ ਘਰ 'ਚ ਵੀ ਕੈਦ ਹੋ ਜਾਂਦੀ ਹੈ। ਘਰ 'ਚ ਵੀ ਤੁਹਾਨੂੰ ਐਂ ਦੇਖ ਕੇ ਬਾਹਰ ਖੋਲ੍ਹਣਾ ਪੈਂਦਾ ਵੀ ਬਾਹਰ 'ਚ ਨਾ ਖੜ੍ਹਾ ਹੋਵੇ, ਗੋਲੀ ਨਾ ਮਾਰੇ ਦਿਮਾਗ 'ਚ।
तेरा तो इनकाउंटर हो गया यार। शादी के पहले तू कौड़ा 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 किधर है, और अब शादी के बाद कन्नू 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 किधर है।
साले तू मार खाएगा।
ਜ਼ਿੰਦਗੀ ਇੰਨੀ ਬੋਝ ਆ ਗਈ ਕਿਸੇ ਬੰਦੇ ਦੇ ਉੱਤੇ, ਕਿਸੇ ਗੈਂਗਸਟਰ 'ਤੇ, ਕਦੇ ਐ ਨਹੀਂ ਲੱਗਦਾ ਗਾ ਕਿ ਯਾਰ ਸਾਰਾ ਕੁਝ ਛੱਡ ਕੇ ਸਾਧ ਹੋ ਜਾਵੇ?
ਤੁਸੀਂ ਜੋ ਮਰਜ਼ੀ ਯਤਨ ਕਰ ਲਓ, ਸਾਧ ਬਣ ਜਾਓ, ਚੋਲਾ ਪਾ ਲਓ, ਜਿੱਥੇ ਮਰਜ਼ੀ ਬਹਿ ਜਾਓ, ਤੁਹਾਨੂੰ ਫੇਰ ਵੀ ਕਿਸੇ ਨੇ ਬਖਸ਼ਣਾ ਨਹੀਂ। ਕਿਉਂਕਿ ਖਾਸ ਕਰਕੇ ਜਿਹੜੇ ਪੋਲੀਟੀਸ਼ੀਅਨ ਬਹੁਤ ਗੰਦੇ ਦਿਮਾਗ ਦੇ ਬੰਦੇ ਹੁੰਦੇ ਆ, ਇਹਨਾਂ ਦੇ ਮਨ 'ਚ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਤਾਰ ਖੜਕਦੀ ਰਹਿੰਦੀ ਹੈ ਵੀ ਜਿਹੜੇ ਬੰਦੇ ਦਾ ਪਤਾ ਨਹੀਂ ਕਦੋਂ ਕਿਹੜੇ ਵੇਲੇ ਉੱਠ ਕੇ, ਕਿਉਂਕਿ ਇਹਨਾਂ ਨੂੰ ਬੰਦੇ ਦੀ ਕਾਬਲੀਅਤ ਦਾ ਪਤਾ ਹੁੰਦਾ। ਜਿਹੜਾ ਬੰਦਾ ਇਹਨਾਂ ਦੇ ਨਾਲ ਹੁਣ ਆਮ ਤੌਰ 'ਤੇ ਇਹ ਕੀ ਕਰਦੇ ਆ, ਕੋਈ ਪ੍ਰਧਾਨ ਬਣਾਉਣਾ ਹੈ, ਕੋਈ ਸਰਕਲ ਜਥੇਦਾਰ ਬਣਾਉਣਾ ਹੈ, ਕੋਈ ਹੋਰ ਕਿਸੇ ਅਹੁਦੇ 'ਤੇ ਬਿਠਾਉਣਾ ਹੈ, ਇਹ ਡੰਮੀ ਬੰਦੇ ਆ ਜਿਹਨਾਂ ਨੂੰ ਪਤਾ ਵੀ ਸਾਡੇ ਜੋਗਰ ਹੀ ਆ, ਸਾਡੇ ਤੱਕ ਹੀ ਸੀਮਤ ਹੈ, ਉਹਨੂੰ ਬਣਾਉਣਗੇ। ਜਿਹੜਾ ਨੂੰ ਪਤਾ ਵੀ ਇਹ ਬੰਦੇ 'ਚ ਟੈਲੈਂਟ ਹੈ, ਇਹ ਬੰਦਾ ਕਾਬਲੀਅਤ ਹੈ ਬੰਦੇ 'ਚ, ਬੰਦਾ ਅੱਗੇ ਵੱਧ ਸਕਦਾ, ਉਹ ਬੰਦੇ ਨੂੰ ਕਦੇ ਕਿਸੇ ਵੀ ਅਹੁਦੇ 'ਤੇ ਨਹੀਂ ਲਾਉਣਗੇ। ਇਹੀ ਗੱਲ ਇਹਨਾਂ ਦੇ ਦਿਮਾਗ 'ਚ ਫੇਰ ਰਹਿੰਦੀ ਹੈ ਵੀ ਯਾਰ ਇਹ ਬੰਦਾ ਚਾਹੇ ਛੱਡ ਕੇ ਘਰੇ ਬੈਠ ਗਿਆ ਸਾਰਾ ਕੁਛ, ਚਾਹੇ ਸਾਧ ਬਣ ਗਿਆ, ਪਰ ਆਉਣ ਵਾਲੇ ਸਮੇਂ 'ਚ ਕਿਤੇ ਨਾ ਕਿਤੇ ਸਾਡੇ ਇਹ ਅੱਗੇ ਆ ਕੇ ਫੇਰ ਸਾਡਾ ਨੁਕਸਾਨ ਕਰ ਸਕਦਾ। ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਤਰੀਕੇ ਨਾਲ ਇਹ ਬੰਦੇ ਨੂੰ ਕਿਸੇ ਤਰੀਕੇ ਨਾਲ ਨੁਕਸਾਨ ਕਰਨ।
ਸੁਣਿਆ ਤੁਸੀਂ ਵੀ ਪੋਲੀਟੀਸ਼ੀਅਨਾਂ ਲਈ ਬੂਥ ਲੁੱਟਦੇ ਰਹੇ ਹੋ ਕਿਸੇ ਦੌਰ 'ਚ।
ਬਥੇਰੇ ਅਸੀਂ ਵੀ, ਮੈਂ ਮੁੱਕਰਦਾ ਨਹੀਂ ਇਹ ਗੱਲ, ਮੈਂ ਸਟੇਜਾਂ 'ਤੇ ਵੀ ਸ਼ਰੇਆਮ ਕਹਿਣਾ, ਮੈਂ ਤੁਹਾਡੇ ਨਾਲ ਵੀ ਗੱਲ ਇਹ ਸਾਂਝੀ ਕਰਦਾ ਕਿ ਅਸੀਂ ਵੀ ਜਦੋਂ ਨਵੀਂ ਉਮਰ ਦੇ ਵਿੱਚ ਸੀਗੇ, ਪੋਲੀਟੀਸ਼ਨ ਬੰਦਿਆਂ ਦੇ ਨਾਲ ਰਲ ਕੇ ਅਸੀਂ ਵੀ ਬੂਥਾਂ 'ਤੇ ਕਬਜ਼ੇ ਕੀਤੇ, ਉੱਥੇ ਬੰਦਿਆਂ ਦੀ ਕੁੱਟਮਾਰ ਵੀ ਕੀਤੀ, ਜਾਅਲੀ ਵੋਟਾਂ ਵੀ ਪਵਾਈਆਂ, ਸਾਰਾ ਕੁਛ ਹੀ ਕਰਦੇ ਰਹੇ।
ਪਰਿਵਾਰ 'ਚੋਂ ਜਦੋਂ ਤੁਸੀਂ ਜਾ ਰਹੇ ਸੀ ਸਾਰੀਆਂ ਚੀਜ਼ਾਂ ਵੱਲ, ਤੁਹਾਨੂੰ ਕੋਸ਼ਿਸ਼ ਨਹੀਂ ਕੀਤੀ ਕਿ ਰੋਕਣ ਦੀ, ਤੁਹਾਨੂੰ ਰੋਕਿਆ ਜਾਵੇ ਕਿ ਤੁਸੀਂ ਕਿੱਧਰ ਨੂੰ ਜਾ ਰਹੇ ਹੋ? ਤੁਹਾਡੀ ਪਰਵਰਿਸ਼ 'ਚ ਤਾਂ ਨਹੀਂ ਕੋਈ ਗੜਬੜ ਰਹਿ ਗਈ ਕਿ ਮਾਂ ਪਿਓ ਨੇ ਉਹ ਪਰਵਰਿਸ਼ ਨਹੀਂ ਕੀਤੀ, ਤੁਸੀਂ ਉੱਧਰ ਚਲੇ ਗਏ?
ਨਹੀਂ, ਆਮ ਤੌਰ 'ਤੇ ਇਸ ਲਾਈਨ ਨੂੰ ਅਪਣਾਉਣ ਵਾਲੇ ਮਿਡਲ ਘਰਾਂ ਦੇ ਮੁੰਡੇ ਹੁੰਦੇ ਆ ਅਤੇ ਦਰਮਿਆਨੇ ਘਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਬਹੁਤ ਹੀ, ਮੇਰੇ ਤਾਂ ਮਾਂ ਬਾਪ ਪੜ੍ਹੇ ਲਿਖੇ ਵੀ ਨਹੀਂ, ਅਨਪੜ੍ਹ ਆ ਦੋਨੋਂ। ਉਹ ਮੈਂ ਬਾਹਰ ਜਾਂਦਾ, ਮੈਂ ਕਾਲਜ ਜਾਂਦਾ, ਮੈਂ ਦੋ ਦੋ ਚਾਰ ਚਾਰ ਦਿਨ ਰਾਤਾਂ ਮੁੜਦਾ ਨਹੀਂ, ਮੈਂ ਕਿੱਥੇ ਰਹਿੰਦਾ, ਉਹ ਬਹੁਤਾ ਪੁੱਛ ਗਿੱਛ ਨਹੀਂ ਕਰਦੇ ਸੀ ਵੀ ਯਾਰ ਕਿੱਥੇ ਪੁੱਛਦੇ, ਮਾੜਾ ਮੋਟਾ ਕਹਿ ਦਈਦਾ ਵੀ ਕਿਸੇ ਯਾਰ ਦੋਸਤ ਦੇ ਘਰੇ ਚਲੇ ਗਏ, ਉੱਥੇ ਰਹਿ ਗਏ।
होटल समझ रखा है, जब मर्जी आ जाएगा। हैं?
ए खोल ना माँ, 12 से पहले आया ना, अभी जास्ती मत बोल।
कहाँ था इतनी देर?
ए माँ,
हाँ,
नौकरी मिली अच्छी,
किधर?
एक मलिक भाई करके
काम क्या है उनका?
बिजनेस है उनका,
किस चीज का?
बहुत चीजों का।
ਉਹਨਾਂ ਨੂੰ ਤਾਂ ਮਗਰੋਂ ਜਦੋਂ ਇਹ ਮੈਂ ਬਿਲਕੁਲ ਹੀ ਅੱਗੇ ਲੰਘ ਗਿਆ ਇਸ ਲਾਈਨ ਦੇ ਵਿੱਚ, ਉਦੋਂ ਪਤਾ ਲੱਗਣਾ ਸ਼ੁਰੂ ਹੋ ਗਿਆ ਜਦੋਂ ਪੁਲਿਸ ਆਉਣੀ ਘਰੇ ਸ਼ੁਰੂ ਹੋਈ। ਮੇਰੇ ਮਾਂ ਬਾਪ ਨੂੰ ਫੜ ਕੇ ਲੈ ਜਾਂਦੇ ਸੀ ਜਦੋਂ ਕੋਈ ਲੜਾਈ ਝਗੜਾ ਹੁੰਦਾ। ਉਦੋਂ ਬਾਅਦ ਮੈਂ ਕੋਈ ਝਗੜਾ ਕਰਕੇ ਫਰਾਰ ਹੋ ਜਾਂਦਾ, ਮਗਰੋਂ ਮੇਰੇ ਫਾਦਰ ਨੂੰ, ਮੇਰੀ ਮਦਰ ਨੂੰ ਲੈ ਜਾਂਦੀ ਸੀ ਪੁਲਿਸ ਫੜ ਕੇ।
अरे क्या कर रहे हो?
ਫਿਰ ਇਹ ਉਹਨਾਂ ਨੂੰ ਸਮਝ ਲੱਗਣ ਲੱਗੀ, ਫਿਰ ਉਹ ਇਹ ਸਮਝਾਉਂਦੇ ਵੀ ਰਹੇ। ਫਿਰ ਉਦੋਂ ਨਹੀਂ ਸਮਝ ਹੁੰਦੀ ਇਹ ਗੱਲ ਦੀ, ਸਮਝ ਤਾਂ ਫਿਰ ਠੋਕਰ ਲੱਗ ਕੇ ਹੀ ਆਉਂਦੀ ਹੈ।
ਬਹੁਤੇ ਗੈਂਗਸਟਰ ਨਸ਼ਾ ਵੀ ਕਰਦੇ ਨੇ, ਤੁਸੀਂ ਵੀ ਜਾਂ ਤੁਹਾਡੇ ਗਰੁੱਪ ਦੇ ਅੰਦਰ ਇਹੋ ਜਿਹੇ ਕਿੰਨੇ ਲੋਕ ਸੀ ਜਿਹੜੇ ਨਸ਼ੇ ਕਰਕੇ ਚਲੇ ਗਏ ਜਾਂ ਗੈਂਗ ਵਾਰ ਚਲੇ ਗਏ?
ਨਹੀਂ, ਨਸ਼ਾ ਦੇਖੋ ਹੈ, ਇਹ ਗੱਲ ਤੋਂ ਮੈਂ ਮੁਨਕਰ ਨਹੀਂ ਹੈਗਾ ਵੀ ਨਸ਼ਾ ਨਹੀਂ, ਨਸ਼ਾ ਬਹੁਤ ਜ਼ਿਆਦਾ ਹੈ ਪੰਜਾਬ ਦੇ ਵਿੱਚ। ਮੈਂ ਦੇਖਿਆ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜੇਲ੍ਹਾਂ ਦੇ ਵਿੱਚ ਇੰਨਾ ਨਸ਼ਾ ਹੈ, ਬਾਹਰਲੇ ਬੰਦੇ ਜੇਲ੍ਹਾਂ ਵਾਲੇ ਅੰਦਰਲਿਆਂ ਨੂੰ ਫੋਨ ਕਰਦੇ ਵੀ ਤੂੰ ਚਿੱਟਾ ਲੈ ਕੇ ਰੱਖੀ ਤੇ ਮੈਂ ਆਉਣਾ ਤੇਰੀ ਮੁਲਾਕਾਤ ਕਰਨ ਤੇ ਮੈਂ ਅੰਦਰੋਂ ਆ ਕੇ ਲੈ ਜਾਊਂਗਾ। 90% ਜਿਹੜੀ ਨੌਜਵਾਨ ਪੀੜ੍ਹੀ ਹੈ ਪੰਜਾਬ ਦੀ ਨਸ਼ੇ ਦੇ ਵਿੱਚ ਧੱਸ ਚੁੱਕੀ ਹੈ, ਖਤਮ ਹੋ ਚੁੱਕੀ ਹੈ, ਨਪੁੰਸਕ ਹੋ ਚੁੱਕੀ ਹੈ। ਤੇ ਇਹਦੇ ਵੀ ਜ਼ਿੰਮੇਵਾਰ ਸਿੱਧੇ ਜਾਂ ਅਸਿੱਧੇ ਤੌਰ ਤੇ ਪੋਲੀਟੀਸ਼ੀਅਨ ਹੈ। ਆ ਜਗਦੀਸ਼ ਭੋਲੇ ਵਰਗਿਆਂ ਨੇ ਤੁਸੀਂ ਦੇਖਿਆ, ਮਜੀਠੀਏ ਵਰਗਿਆਂ ਦਾ ਨਾਂ ਲਿਆ, ਕਿਸੇ ਨੇ ਕੀ ਕੀਤਾ? ਕੁਛ ਨਹੀਂ। ਸਭ ਬਾਦਲ ਵਰਗਿਆਂ ਨੇ ਕਲੀਨ ਚਿੱਟ ਦੇ ਕੇ ਸਾਫ਼ ਬਰੀ ਕਰਤੇ। ਤੇ ਇਹ ਜਿਹੜੇ ਗੈਂਗਸਟਰ ਹੈ, ਮੈਂ ਇਹ ਜ਼ਿਆਦਾਤਰ ਜਿਹੜੇ ਆਪਾਂ ਮੰਨ ਲਈਏ ਕੋਈ ਜੈਪਾਲ ਦੀ ਆਪਾਂ ਗੱਲ ਕਰੀਏ, ਸ਼ੇਰੇ ਖੁੱਬਣ ਦੀ ਆਪਾਂ ਗੱਲ ਕਰੀਏ, ਜਾਂ ਆਪਾਂ ਰੌਕੀ ਦੀ ਗੱਲ ਕਰੀਏ, ਜਿੰਨਾ ਕੁ ਨੂੰ ਮੈਂ ਜਾਣਦਾ ਵੀ ਇਹ ਨਸ਼ਾ ਰਹਿਤ ਬੰਦੇ ਸੀ ਜਾਂ ਸਪੋਰਟਸ ਦੇ ਵਿੱਚੋਂ ਆਏ ਹੋਏ ਬੰਦੇ। ਸ਼ੇਰਾ ਖੁੱਬਣ ਸ਼ਾਟਪੁੱਟ ਦਾ ਪਲੇਅਰ ਰਿਹਾ, ਜੈਪਾਲ ਵੀ ਰਿਹਾ, ਸਪੋਰਟਸ ਸਕੂਲ ਜਲੰਧਰ ਇਹ ਪੜ੍ਹਦੇ ਰਹੇ ਨੇ, ਜਾਂ ਵਿੱਕੀ ਗੌਂਡਰ ਵਧੀਆ ਪਲੇਅਰ ਰਿਹਾ ਜਿਹੜਾ ਸਰਾਮਾ ਬੋਦਲਾ ਤੋਂ। ਵੀ ਇਸ ਲਾਈਨ ਦੇ ਵਿੱਚੋਂ ਇਹ ਬੰਦੇ ਜਿਹੜੇ ਇਸ ਲਾਈਨ ਦੇ ਵਿੱਚ ਇਹਨਾਂ ਨੇ ਜਾਂ ਇਹਨਾਂ ਨੇ ਆਪਣੀ ਐਨਰਜੀ ਹੈ ਜਿਹੜੀ ਸਪੋਰਟਸਮੈਨ ਦੇ ਵਿੱਚ, ਇੱਕ ਪਲੇਅਰ ਦੇ ਵਿੱਚ ਐਨਰਜੀ ਆਮ ਸਧਾਰਨ ਇਨਸਾਨ ਦੇ ਮੁਕਾਬਲੇ ਜ਼ਿਆਦਾ ਹੁੰਦੀ ਹੈ, ਉਹ ਐਨਰਜੀ ਨੂੰ ਆਪਣੀ ਨੂੰ ਗਲਤ ਪਾਸੇ ਜਿਹੜਾ ਇਹਨਾਂ ਨੇ ਯੂਜ਼ ਕੀਤਾ।
ਤੁਸੀਂ ਕੋਈ ਦਾਅਵੇਦਾਰੀ ਕਰਦੇ ਹੋ? ਜਿਵੇਂ ਅੱਜ ਕੱਲ੍ਹ ਜਿਹੜੇ ਗਰੁੱਪ ਚੱਲ ਰਹੇ ਨੇ, ਸੁੱਖਾ ਕਾਹਲਵਾਂ ਗਰੁੱਪ, ਜੱਗੂ ਭਗਵਾਨਪੁਰ, ਇਹ ਇਸ ਤਰ੍ਹਾਂ ਦੇ ਕਈ ਗਰੁੱਪ ਚੱਲ ਰਹੇ ਨੇ, ਤੁਸੀਂ ਕਿਸੇ ਗਰੁੱਪ ਨਾਲ ਆਪਦੀ ਦਾਅਵੇਦਾਰੀ ਕਰਦੇ ਹੋ ਕਿ ਤੁਸੀਂ ਇਸ ਗਰੁੱਪ ਦੇ ਮੈਂਬਰ ਹੋਵੋਗੇ ਜਾਂ ਤੁਹਾਡਾ ਇਹ ਗਰੁੱਪ ਆ?
ਨਹੀਂ, ਮੈਂ ਕਿਸੇ ਗਰੁੱਪ ਨਾਲ ਮੇਰੀ ਕੋਈ ਦਾਅਵੇਦਾਰੀ ਨਹੀਂ, ਕੋਈ ਮੈਂ ਕਿਸੇ ਗਰੁੱਪ ਨਾਲ ਅਟੈਚ ਨਹੀਂ। ਮੈਂ ਪਹਿਲਾਂ ਵੀ ਅਟੈਚ ਨਹੀਂ ਸੀ, ਜੁੜਿਆ ਜ਼ਰੂਰ ਜਾਂਦਾ ਰਿਹਾ ਵੀ ਲੱਖਾ ਇਸ ਗਰੁੱਪ ਨਾਲ ਅਟੈਚ ਹੈ ਜਾਂ ਇਸ ਗਰੁੱਪ ਨਾਲ ਅਟੈਚ ਹੈ। ਮੈਂ ਕਿਸੇ ਗਰੁੱਪ ਨਾਲ ਮੇਰੀ ਕੋਈ ਅਟੈਚਮੈਂਟ ਨਹੀਂ।
ਪਰ ਇਲਾਕੇ 'ਚ ਤਾਂ ਲੋਕ ਐਂ ਸੋਚਦੇ ਨਹੀਂ ਤੁਸੀਂ ਸਧਾਰਨ ਹੋ, ਲੋਕ ਤਾਂ ਮੰਨਦੇ ਕਿ ਤੁਸੀਂ ਬੜੇ ਅਹਿਮ ਹੋ ਇਲਾਕੇ ਦੇ ਅੰਦਰ, ਤੁਸੀਂ ਇਸ ਤਰ੍ਹਾਂ ਦੀ ਐਕਟੀਵਿਟੀ ਕੀਤੀ। ਜੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ, ਤੁਹਾਨੂੰ ਲੱਗਦਾ ਲੋਕਾਂ ਨੂੰ ਯਕੀਨ ਆਊਗਾ ਤੁਹਾਡੀਆਂ ਗੱਲਾਂ 'ਤੇ? ਲੋਕ ਜਿਹੜੀ ਸਾਡੇ ਪੰਜਾਬ 'ਚ ਕਹਾਵਤ ਆ ਕਿ 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਆ, ਐ ਨਹੀਂ ਕਹਿਣਗੇ ਕਿ ਨਹੀਂ ਲੱਖਾ ਤਾਂ ਸੱਚ ਨਹੀਂ ਬੋਲ ਰਿਹਾ ਤਾਂ ਝੂਠ ਬੋਲਦਾ ਹੋਊਗਾ?
ਦੇਖੋ ਤੁਸੀਂ, ਮੇਰਾ 8-10 ਸਾਲ ਦਾ ਮੇਰਾ ਕਾਲਜ ਦਾ ਪੀਰੀਅਡ ਰਿਹਾ ਕੈਰੀਅਰ ਦਾ, ਉੱਥੋਂ ਪਤਾ ਕਰ ਸਕਦੇ ਹੋ। ਹਜ਼ਾਰਾਂ ਸਟੂਡੈਂਟ ਮੇਰੇ ਨਾਲ ਉਦੋਂ ਪੜ੍ਹ ਪੜ੍ਹ ਕੇ ਚਲੇ ਗਏ, ਉਹਨਾਂ ਤੋਂ ਪਤਾ ਕਰ ਸਕਦੇ ਹੋ। ਜਾਂ ਮੇਰਾ ਹਲਕਾ, ਮੇਰੇ ਹਲਕੇ 'ਚ 42 ਪਿੰਡ ਪੈਂਦੇ ਆ, ਮੇਰੇ ਹਲਕੇ ਦਾ ਜਿੰਨਾ ਯੂਥ ਹੈ, ਜਿੰਨੇ ਲੋਕ ਆ, ਪਤਾ ਕਰ ਸਕਦੇ ਹੋ ਮੈਂ ਕਿਹੋ ਜਿਹਾ ਇਨਸਾਨ। ਜੇ ਉਹ ਕਹਿ ਦੇਣ ਵੀ ਲੱਖਾ ਮਾੜਾ, ਲੱਖਾ ਗੈਂਗਸਟਰ, ਲੱਖਾ ਗੁੰਡਾਗਰਦੀ ਕਰਨ ਵਾਲਾ, ਮੈਂ ਤੁਹਾਡਾ ਦੇਣਦਾਰ ਹਾਂ, ਜੋ ਤੁਸੀਂ ਕਹੋਗੇ ਮੈਨੂੰ ਉਹ ਮਨਜ਼ੂਰ ਹੋ।
ਦੋ ਚੀਜ਼ਾਂ ਮੈਂ ਕਿਹਾ, ਮਨੀ ਤੇ ਮਸਲ। ਮਨੀ ਲੀਡਰਾਂ ਕੋਲ ਹੈ, ਮਸਲ ਪਾਵਰ ਗੈਂਗਸਟਰਾਂ ਕੋਲ ਹੁੰਦੀ ਹੈ। ਤਾਂ ਦੂਜੇ ਬੰਦੇ ਫਿਰ ਉਹ ਤੋਂ ਇੰਪ੍ਰੈਸ ਹੋ ਕੇ ਇੱਧਰ ਨੂੰ ਆਉਂਦੇ ਨੇ।
ਨਹੀਂ, ਇਸ ਤਰ੍ਹਾਂ ਦਾ ਕੋਈ ਗੈਂਗਸਟਰ ਬੰਦਾ ਕਾਮਯਾਬ ਨਹੀਂ ਹੋਇਆ ਪੰਜਾਬ 'ਚ। ਇਸ ਤਰ੍ਹਾਂ ਦਾ ਕੋਈ ਬੰਦਾ ਜਿਹੜਾ ਇਸ ਲਾਈਨ ਦੇ ਵਿੱਚੋਂ ਆ ਕੇ ਕੋਈ MLA ਨਹੀਂ ਹਾਲੇ ਤੱਕ ਬਣਿਆ, ਕੋਈ ਵਜ਼ੀਰ ਨਹੀਂ ਬਣਿਆ ਹਾਲੇ ਤੱਕ ਪੰਜਾਬ। ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਲੋਕ ਜਿਹੜਾ ਐਕਸੈਪਟ ਕਰਨਗੇ, ਉਹਨੂੰ ਮਨਜ਼ੂਰ ਕਰਨਗੇ ਉਸ ਬੰਦੇ ਨੂੰ ਜਿਹੜਾ ਇਸ ਤਰ੍ਹਾਂ ਦਾ ਇਸ ਲਾਈਨ ਦੇ ਵਿੱਚੋਂ ਆ ਕੇ ਮੁੜ ਕੇ ਪੋਲੀਟੀਸ਼ੀਅਨ ਬਣ ਜਾਵੇ।
क्या हुआ? शौक लगा? 10 मिनट, 10 मिनट में तुझे डिसमिस करवा सकता हूं। तो करना। तूने पुलिस की टोपी में 3 शेर देखे होंगे, मेरे में चौथा है यहाँ, यहाँ।
ਪਰ ਕਿਹਾ ਜਾਂਦਾ ਹੈਗਾ ਕਿ ਗੈਂਗਸਟਰ ਵੀ ਸੱਤਾ ਚਲਾਉਂਦੇ ਨੇ ਪੰਜਾਬ ਦੀ।
ਹਾਂ, ਅਸਿੱਧੇ ਰੂਪ 'ਚ ਚਲਾਉਂਦੇ ਹੀ ਨੇ, ਲੋਕਾਂ ਨੂੰ ਡਰਾਉਣਾ ਧਮਕਾਉਣਾ। ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ ਵੀ ਮੰਨ ਲਓ ਮੈਂ ਵੀ ਕਿਤੇ ਨਾ ਕਿਤੇ ਤਾਂ ਬੂਥਾਂ 'ਤੇ ਕਬਜ਼ਾ ਕਰਕੇ ਲੋਕਾਂ ਨੂੰ ਵੋਟਾਂ ਪਾ ਕੇ, ਮਤਲਬ ਕਿ ਲੋਕਾਂ ਨੂੰ ਡਰਾ ਧਮਕਾ ਕੇ ਵੋਟਾਂ ਆਪ ਆਪ ਲਾ ਕੇ ਮੋਹਰਾਂ 'ਤੇ ਵੋਟਾਂ ਪਾਉਂਦੇ ਰਹੇ।
ਇਹ ਬੂਥ ਕੈਪਚਰਿੰਗ ਦੋਵੇਂ ਪਾਰਟੀਆਂ ਕਰਦੀਆਂ ਨੇ ਜਾਂ ਕਿਸੇ ਇੱਕ ਪਾਰਟੀ ਦਾ ਫਨੋਮਨਾ ਹੈ?
ਇਹ ਤਾਂ ਸਾਰੇ ਹੀ ਕਰਦੇ।
ਤੇ ਇਲੈਕਸ਼ਨ ਕਮਿਸ਼ਨ ਕੋਲ ਬੜਾ ਲੋਕ ਰੌਲਾ ਪਾਉਂਦੇ ਨੇ, ਪਤਾ ਕਿਉਂ ਨਹੀਂ ਲੱਗਦਾ? ਜਦੋਂ ਤੁਸੀਂ ਬੂਥ ਕੈਪਚਰ ਕੀਤੇ ਸੀ, ਕੁਝ ਸ਼ਿਕਾਇਤਾਂ ਹੋਈਆਂ ਹੋਣਗੀਆਂ ਉਹ ਗੱਲਾਂ ਦਾ।
ਇਹ ਨਾ ਅਸਲ ਕੁੱਤੀ ਚੋਰਾਂ ਰਲ ਗਈ, ਸਾਰਾ ਕੁਝ ਹੀ ਰਲਿਆ ਮਿਲਿਆ, ਕੋਈ ਨਹੀਂ ਬੋਲਦਾ। ਆਪਾਂ ਪਿੱਛੇ ਜੇ ਕਿੰਨਾ ਰੌਲਾ ਪਿਆ 2012 ਵਾਲੀ ਚੋਣ 'ਚ, ਬੜਾ ਜੀ ਇਲੈਕਸ਼ਨ ਕਮਿਸ਼ਨ ਬੜਾ ਜੀ ਸਖਤ ਆ ਜੀ, ਬੜਾ ਇਹ ਆ ਉਹ ਆ ਜੀ। ਉਹ ਮਗਰਲੇ 2-3 ਦਿਨ ਜਦੋਂ ਆ ਕੇ ਜਮਾਂ ਹੀ ਢਿੱਲ ਦੇਤੀ ਉਹਨੇ, ਇਹਨਾਂ ਨੇ ਮੁੜ ਕੇ ਪੈਸੇ ਬਣਨ ਵਾਲਾ ਹਿਸਾਬ ਲਾ ਲਓ ਤੁਸੀਂ, ਪਿੰਡਾਂ ਦੇ ਵਿੱਚ ਐਨ ਖੁੱਲ੍ਹਾ ਹੀ ਕਰਤਾ ਕੰਮ, ਪੈਸਾ, ਸ਼ਰਾਬ, ਭੁੱਕੀਆਂ, ਫੀਮਾਂ, ਜੋ ਕਿਸੇ ਨੇ ਕੋਈ ਰੋਕਿਆ ਨਹੀਂ, ਕੋਈ ਪੁੱਛਗਿੱਛ ਨਹੀਂ ਕੀਤੀ।
ਜਦੋਂ ਤੁਸੀਂ MLA ਦੀ ਚੋਣ ਲੜੀ, ਉਦੋਂ ਵੀ ਬੂਥ ਕੈਪਚਰਿੰਗ ਹੋਈ ਹੈ?
ਨਹੀਂ, ਉਦੋਂ ਬੂਥ ਕੈਪਚਰ ਨਹੀਂ ਹੋਇਆ, ਉਦੋਂ ਇਹੋ ਜਿਹਾ ਮਸਲਾ ਨਹੀਂ ਮੇਰੇ ਹਲਕੇ 'ਚ ਤਾਂ ਨਹੀਂ ਆਇਆ, ਬਾਕੀ ਨਹੀਂ ਮੈਨੂੰ ਪਤਾ ਪੰਜਾਬ 'ਚ ਕਿਤੇ ਹੋਰ ਕਦੇ।